ਕਰਵਾ ਦਿੱਤੀ ਹੈ। ਸੰਧੂ ਨੇ ਲਾ ਜਫਾ ਬੱਲੇ ਬੱਲੇ ਕਰਵਾ ਦਿੱਤੀ ਹੈ ਆਪਣੀ ਟੀਮ ਦੇ ਹਿੱਸੇ। ਮੇਰੇ ਮਿੱਤਰੋ, ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਦਵਿੰਦਰ ਦਵਿੰਦਰ ਕਹਿੰਦੇ ਕਬੱਡੀ ਕਬੱਡੀ ਕਰਦਾ। ਮੇਰੇ ਮਿੱਤਰੋ, ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ ਔਰ ਖੇਡ ਦੇ ਮੈਦਾਨ ਦੇ ਵਿੱਚ ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਅੱਗੇ ਜਾ ਰਹੇ ਹੈ, ਸਾਰੇ ਸਤਿਕਾਰ ਦੇ ਯੋਗ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੈ। ਸਰਪੰਚ ਸਾਹਿਬ ਦੇ ਸਹੁਰੇ ਤੋਂ ਪਿੰਡ ਟੀਮ ਆਈ ਹੋਈ ਹੈ ਕਿ ਆਓ ਤੇਰੇ ਸਹੁਰਿਆਂ ਦਾ ਪਿੰਡ ਨੇ ਜਿਹੜੇ ਆ ਗਿਆ ਹਮਲੇ, ਪਰ ਮੁੰਡੇ ਅੱਜ ਸਹੁਰੇ ਤੋਂ ਵੱਲੋਂ ਦਿੱਤਾ ਜਾਣਾ। ਇੱਕ ਵਾਰੀ ਤਾੜੀ ਮਾਰਦੇ ਜ਼ੋਰਦਾਰ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬੱਚਿਆਂ ਦਾ ਹੌਸਲਾ ਵਧਾ ਰਹੇ ਨੇ ਔਰ ਅਗਲੇ ਸਾਲ ਲਈ ਵੀ ਐਲਾਨ ਕਰਾਉਂਦੇ ਆ ਸਾਬਕਾ ਸਰਪੰਚ ਸਾਹਿਬ ਕਿ ਕੋਈ ਜਦੋਂ ਮੇਲਾ ਕਰਵਾਉਂਦੇ ਆ ਤਾਂ ਆਪਾਂ ਇਕਵੰਜਾ ਇਕਵੰਜਾ ਸੌ ਦੇਵਾਂਗੇ। ਹੰਸਰਾਜ ਜੀ ਤੇ ਸ਼ਮਸ਼ੇਰ ਸਿੰਘ ਜੀ, ਉਹਨਾਂ ਦਾ ਵੀ ਕਿਆ ਬਾਤ ਹੈ। ਆਹ ਨਾ ਇਹਦਾ ਬੈਸਟ ਰੇਟ ਰਹੂਗਾ। ਗੁਰੀ, ਧਿਆਨ ਰੱਖੀ, ਇੱਕ ਸੌ ਮੇਰੇ ਕੋਲ ਪੁੱਜ ਗਿਆ ਹੈ। ਦਿਲੋਂ ਧੰਨਵਾਦ ਹੈ ਡਾਕਟਰ ਸਾਹਿਬ ਜੀ ਦਾ। ਔਰ ਪੰਜ ਸੌ ਜਿੱਤਣ ਵਾਲੀ ਟੀਮ ਦੇ ਲਈ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਨੇ ਸ਼ਮਸ਼ੇਰ ਸਿੰਘ ਜੀ, ਸਾਬਕਾ ਸਰਪੰਚ ਸਾਹਿਬ। ਵਾਹ ਜੀ ਵਾਹ! ਉਧਰ ਦੇ ਵਿੱਕੀ ਤਿੰਨ ਜੱਫੇ ਲਾਊਗਾ, ਵਿੱਕੀ ਤਿੰਨ ਜੱਫੇ ਲਾਊਗਾ। ਕੋਚ ਸਾਹਿਬ ਆਇਆ ਨਾਰ ਸਿੰਘ ਜੀ, ਇਹਨਾਂ ਦਾ ਵੱਡਾ ਸਨਮਾਨ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਕੋਟਕਪੂਰਾ ਕਬੱਡੀ ਕੱਪ ਦੇ ਰਾਜੂ ਬਾਈ ਉਹਨਾਂ ਨੇ ਕੀਤਾ। ਉਹ ਐਲਾਨ ਕਰਦੇ ਵੀ ਜਿਹੜੇ ਤਿੰਨ ਜੱਫੇ ਵਿੱਕੀ ਲਾਊਗਾ, ਉਹਦੇ ਦਿੱਤੇ ਜਾਣੇ ਆ ਮੇਰੇ ਮਿੱਤਰੋ ਇੱਕ ਸੌ ਦੇ ਮਾਨ। ਤਾੜੀ ਮਾਰਦੇ ਜ਼ੋਰਦਾਰ। ਬਹੁਤ ਹੀ ਸ਼ਾਨਦਾਰ ਤੇ।
ਜਿਹੜੇ ਕਿ ਬੱਚਿਆਂ ਨੂੰ ਸਪੋਰਟਸ ਵੱਲ, ਕਬੱਡੀ ਵੱਲ ਪਾ ਰਹੇ ਨੇ। ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਅੱਜ ਬਹੁਤ ਜ਼ਿਆਦਾ ਲੋੜ ਹੈ ਸਾਨੂੰ ਸਮਾਜ ਦੇ ਵਿੱਚ ਬੱਚਿਆਂ ਨੂੰ, ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਪੰਜਾਬ 'ਚ ਵਗਦਾ ਪਿਆ, ਉਹ ਤੋਂ ਹਟਾ ਕੇ ਬੱਚਿਆਂ ਨੂੰ ਆਪਾਂ ਖੇਡਾਂ 'ਚ ਪਾਈਏ। ਤਾਂ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੁਕਾਬਲੇ ਚੱਲਦੇ ਪਏ ਨੇ, ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੁਬਾਰਕਾਂ ਦਿੰਦਾ ਤੇ ਆਸ ਤੋਂ ਉਮੀਦ ਕਰਦਾ ਹਾਂ ਕਿ ਏਦਾਂ ਹੀ ਆਪਾਂ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਬੱਚਿਆਂ ਨੂੰ ਸਪੋਰਟਸ 'ਚ ਪਾਈਏ, ਜਿਹੜਾ ਕਿ ਇਹਨਾਂ ਨੂੰ ਇੱਕ ਤੰਦਰੁਸਤੀ ਮਿਲੇ, ਫਿਜ਼ੀਕਲ ਔਰ ਮੈਂਟਲ ਜਿਹੜੀ ਹੈ, ਜਿੱਦਾਂ ਸਾਡੇ ਮੈਡੀਕਲ 'ਚ ਕਿਹਾ ਜਾਂਦਾ ਹੈ, ਉਹ ਹੈਲਦੀ ਰਹਿਣ ਤੇ ਨਾਲ ਹੀ ਬੱਚਿਆਂ ਨੂੰ ਆਪਾਂ ਨਸ਼ਿਆਂ ਤੋਂ ਛੁਡਾ ਕੇ ਇੱਕ ਅੱਛੇ ਪਾਸੇ ਪਾਇਆ। ਤਾਂ ਮੈਂ ਆਪਣੇ ਵੱਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ ਕਿ ਗਾਂਹ ਨੂੰ ਜਦੋਂ ਵੀ ਸਾਡੀ ਸੇਵਾ ਲੱਗੀ, ਅਸੀਂ ਜ਼ਰੂਰ ਹਾਜ਼ਰੀ ਭਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ ਜੀ।